ਅਰਜੁਨ ਜੀ ਅੱਜ ਤੁਸੀਂ ਆਪਣੀ ਸੇਵਾ ਪੂਰੀ ਕੀਤੀ ਹੈ ਥੋੜਾ ਜਿਹਾ ਪਰਸਨਲ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰ ਦਿਓ ਕੀ ਕੀ ਕਹਿਣਾ ਚਾਹੋਗੇ ਮੈਂ ਆਪਣੇ ਜੀਵਨ ਦੇ ਵਿੱਚ ਵੀ ਜੋ ਕੁਝ ਵੀ ਹਾਂ ਸਿਆਸੀ ਤੌਰ ਤੇ ਜਾਂ ਵੈਸੇ ਦੁਨੀਆਵੀ ਤੌਰ ਤੇ ਉਹ ਸਭ ਅਤੇ ਸਭ ਮੇਰੇ ਗੁਰੂ ਦੀ ਰਹਿਮਤ ਸਦਕਾ ਮੇਰੇ ਗੁਰੂ ਦੀ ਬਖਸ਼ਿਸ਼ ਸਦਕਾ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦੀ ਸਰਕਾਰ ਮੈਂ ਬਚਪਨ ਚ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਜਦੋਂ ਵੀ ਦਰਬਾਰ ਸਾਹਿਬ ਆਂਦੇ ਸੀ ਤਾਂ ਹਮੇਸ਼ਾ ਮੈਂ ਸ਼੍ਰੀ ਕਾਲ ਤਖਤ ਸਾਹਿਬ ਦੇ ਪਛੇਵੇਂ ਪਾਤਸ਼ਾਹ ਦੇ ਚਰਨਾ ਚ ਅਰਦਾਸ ਕਰਦਾ ਸੀ ਤੇ ਮੈਂ ਇਹ ਸਮਝਦਾ ਜੋ ਕੁਝ ਵੀ ਸਾਡੇ ਵਰਗੇ ਆਮ ਘਰਾਂ ਦੇ ਬੱਚੇ ਜੇ ਅਗਰ ਮੈਨੂੰ ਅੱਜ ਮੈਂ ਪੰਜਾਬ ਚ ਮੰਤਰੀਆਂ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਰਹਿਮਤ ਮੇਰੇ ਕੋਲ ਹੋਰ ਕੁਝ ਵੀ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਾਂ ਕੁਈ ਕੋਈ ਵੀ ਐਦਾਂ ਦੀ ਚੀਜ਼ ਨਹੀਂ ਜਿਹੜੀ ਤੇ ਮੈਂ ਕਹਿ ਸਕਾਂ ਮੈਂ ਇਸ ਕਰਕੇ ਕਾਮਯਾਬ ਹੋਇਆ ਮੇਰੀ ਕਾਮਯਾਬੀ ਮੇਰੇ ਤੇ ਰਹਿਮਤ ਇਹ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਨਹੀ ਦੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਲਗੇ ਕਰੋਣਾ ਹੈ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ ਤੇ ਆਪ ਸਭ ਜਾਣਦੇ ਹੋ ਸਾਰੀ ਸੰਗਤ ਜਾਣਦੀ ਹੈ ਪੰਥ ਜਾਣਦੇ ਆਂਦੇ ਕਿ 6 ਮਿਤੀ 6 ਅਗਸਤ ਨੂੰ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ ਤਨਖਾਹ ਕਹਿ ਲੋ ਸੱਜਾ ਕਹਿ ਲੋ ਮੇਰੇ ਲਈ ਉਹ ਰੱਬੀ ਫਰਮਾਨ ਸੀ ਮੇਰੇ ਲਈ ਉਹ ਅਲਾਹੀ ਫਰਮਾਨ ਸੀ ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ ਛਿਰਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ಅಪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ ਅੱਜ ਸੇਵਾ ਮੁਕੰਮਲ ਉਪਰੰਤ ਹੋਣ ਤੋਂ ਬਾਅਦ ਮਹਾਨ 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 ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ ਕੜਾ ਪ੍ਰਸ਼ਾਦੀ ਦੇਖ ਕੇ ਅਰਦਾਸ ਕਰਾਈ ਹੈ ਤੇ ਨਾਲ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਮਾ ਮੰਗੀ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ ਪੰਥ ਕੌਮ ਦੇਸ਼ ਪੰਜਾਬ ਮਾਨਵਤਾ ਦੀ ਸੇਵਾ ਕਰਨ ਦਾ ਭਲ ਬਖਸ਼ੋ ਤੇ ਮੈਂ ਆਪ ਸਭ ਦੇ ਰਾਹੀ ਵੀ ਪੰਜੋ ਸਿਕ ਸਹਬਾਨਾਂ ਇੱਕ ਵਾਰੀ ਫਿਰ ਸਾਰੇ ਪੰਥ ਤੋਂ ਫਿਰ ਇੱਕ ਵਾਰੀ ਮਾਫੀ ਮੰਗਦਾ ਹਾਂ ਗੁਰੂ ਸਾਹਿਬ ਬਖਸ਼ਣ ਆਰ ਨੇ ਬਖਸ਼ਿੰਦ ਨੇ ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਅ ਗੁਰੂ ਸਾਹਿਬ ਦਾ ਪੰਥ ਬਖਸ਼ਿੰਦ ਦਾ ਆਪ ਸਭ ਮੇਰੇ ਤੋਂ ਜੋ ਵੀ ਭੁੱਲ ਨਾ ਹੋਈ ਉਸਦੇ ਲਈ ਮੈਨੂੰ ਬਖਸ਼ੂਗੇ ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕਿ ਗੁਰੂ ਸਾਹਿਬ ਸਮਤ ਬਖਸ਼ਣ ਤਾਂ ਕਿ ਦੇਸ਼ ਕੌਮ ਪੰਜਾਬ ਦੀ ਸੇਵਾ ਕਰ ਸਕੇ ਵਾਹਿ ਖਾਲਸਾ ਵਾਹਿ ਮੈਂ ਸਾਬ ਤੁਸੀਂ ਗੁਰੂ ਘਰਾਂ ਦੇ ਵਿੱਚ ਗਏ ਹੋ ਤੁਸੀਂ ਉਹ ਬਾਜ਼ਾਰ ਦੇਖੇ ਨੇ ਤੁਹਾਨੂੰ ਲੱਗਦਾ ਹੈ ਕਿ ਥੋੜੀਆਂ ਬਹੁਤੀਆਂ ਕਮੀਆਂ ਸੀਆਂ ਅੰਕਲੀਆਂ ਨਾਲੀਆਂ ਮੈਂ ਥੋੜੀ ਦੇਰ ਚ ਆਪਣਾ ਜੋ ਰਿਟਰਨ ਥਿਊਰੈਟਿਕਲ ਜੀ ਦੱਸ ਦਿੰਦਾ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਦਾਖਤਾਂ ਉਹ ਨਹੀਂ ਬਖਸ਼ੀਆਂ ਜੋ ਅਹੁਦੇ ਉਹ ਨਹੀਂ ਬਖਸ਼ੇ ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਤਿਆਰੀ ਫੰਡ ਚੋਂ ਉਹਨਾਂ ਰਸਤਿਆਂ ਦੀ ਜੋ ਉਹਦੇ ਵਿੱਚ ਹੋਰ ਕਰ ਸਕੇ ਤੇ ਮੈਂ ਨਿੱਜੀ ਤੌਰ ਤੇ ਆਪਣੇ ਦਸਵੰਧ ਕੱਢ ਦੋ ਇੱਕ ਮਹੀਨੇ ਦੀ ਤਨਖਾਹ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ ਚਾਹੇ ਮੈਨੂੰ ਆਪ ਆਕੇ ਇੱਥੇ ਝਾੜੂ ਲਾਣਾ ਪਵੇ ਮੈਂ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਹਰ ਵੇਲੇ ਹਾਜ਼ਰ ਹਾਂ ਇਹ ਵੈਸੇ ਵੀ ਸਾਡੇ ਧਰਮ ਦੀ ਸੇਵਾ ਜਿਹੜੀ ਹੈ ਸਾਡੇ ਧਰਮ ਦੀ ਨਹੀਂ ਹੈ ਇਹਦੇ ਨਾਲ ਕੋਈ ਜਿਹੜਾ ਮੈਂ ਆਪਣੇ ਅੰਨ ਸੁਭਾਗ ਸਮਝਦਾ ਕਿ ਮੈਨੂੰ ਇਹ ਸੇਵਾਇ। ਮਦਰੀ ਸਾਹਿਬ ਲੈਂਡ ਪੂਲਿੰਗ ਮੇਰੀ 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 ਇੱਕ ਬੇਨਤੀ ਆਪ ਸਭ ਨੂੰ ਜੀ। ਆਪ ਸਭ ਨੇ ਉਸ ਦਿਨ ਵੀ ਬਹੁਤ ਸਾਥ ਦਿੱਤਾ ਅਜ ਵੀ ਇਹ ਮੇਰੇ ਲਈ ਇਹ ਬੜਾ ਇੱਕ ਧਾਰਮਿਕ ਭਾਵਨਾਵਾਂ ਤੇ ਮੇਰੇ ਨਿੱਜੀ ਆਸਥਾ ਨਾਲ ਜੁੜਿਆ ਵਿਸ਼ੇ ਹੈ। ਆਪਣੇ ਕੋਲ ਹੋਰ ਬਹੁਤ ਸਾਰੇ ਮੌਕੇ ਹੁੰਦੇ ਜੇ ਤੁਸੀਂ ਰਾਜਨੀਤਿਕ ਸਵਾਲ ਕਰ ਸਕਦੇ। ਜੀ ਇਸ ਨਾਲ ਇੱਕ ਜੁੜਿਆ ਲਾਸ ਵਾਰ ਮੇਰੀ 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 ਬੇਨਤੀ ਹੈ ਕਿ ਅੱਜ ਤੇ ਆਪ ਸਭ ਦਾ ਇਸ ਸਾਰੀ ਸੰਗਤ ਦਾ ਬਹੁਤ ਕੋਈ ਮੈਨੇਜਮੈਂਟ ਤੇ ਕਾਰਵਾਈ ਕਰੋਗੇ ਜੀ ਵਾਈ ਗੁਰੂ ਜੀ ਖਾਤ ਮੈਨੇਜਮੈਂਟ ਤੇ ਕਾਰਵਾਈ ਕਰੂੰਗਾ ਵਾਈ ਗੁਰੂ ਵਾਈ ਠੀਕ ਹੈ ਧੰਨਵਾਦ ਵਾਈ ਗੁਰੂ ਵਾਈ ਗੁਰੂ